اک واری انگلینڈ والیاں نے اپنی اخبار وچ اک اشتہار دتا سی۔ اس اخਬਾਰ ਦਾ ਨਾਮ ਆ ਟਿਟ ਬਿਟਸ। ਹੁਣ ਇਹ ਅਖਬਾਰ ਬੰਦ ਹੋ ਗਈ ਹੈ। ਟਿਟ ਬਿਟਸ ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਆਇਆ, ਅਸੀਂ ਦੁਨੀਆ ਦੇ 100 ਮਹਾਨ ਜਰਨੈਲਾਂ ਦੀ ਲਿਸਟ ਬਣਾਉਣ ਲੱਗੇ ਆ, ਸਾਨੂੰ ਆਪੋ ਆਪਣੇ ਨਾਂ ਭੇਜੋ, ਜਿਹਦੇ ਸਭ ਤੋਂ ਜ਼ਿਆਦਾ ਨਾਂ ਆਉਣਗੇ ਅਸੀਂ ਉਹਨੂੰ ਇੱਕ ਨੰਬਰ ਦੇ ਉੱਤੇ ਰੱਖਾਂਗੇ। ਸਾਰੀ ਦੁਨੀਆ ਚੋਂ ਚਿੱਠੀਆਂ ਆਈਆਂ, ਨਾਂ ਆਏ। ਮਹੀਨੇ ਬਾਅਦ ਇੰਗਲੈਂਡ ਦੀ ਅਖਬਾਰ ਨੇ ਰਿਜ਼ਲਟ ਕੱਢਿਆ ਕਿ ਦੁਨੀਆ ਦੇ 100 ਮਹਾਨ ਜਰਨੈਲਾਂ ਚੋਂ ਜਿਹੜਾ ਇੱਕ ਨੰਬਰ ਦੇ ਉੱਤੇ ਹੈ, ਉਹੋ ਹੀ ਆਸਟ੍ਰੇਲੀਆ ਵਾਲਿਆਂ ਨੇ 10ਾਂ ਦੇ ਵਿੱਚੋਂ ਇੱਕ ਨੰਬਰ ਤੇ ਰੱਖਿਆ। ਤੁਹਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ, ਫਖਰ ਹੋਣਾ ਚਾਹੀਦਾ, ਤੁਸੀਂ ਕਿੰਨਾਂ ਦੇ ਧੀਆਂ ਪੁੱਤ ਬੈਠੇ ਹੋ। ਇੱਕ 15 ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਾਹਮਣੇ ਆਪਣੀ ਬਹਾਦਰੀ ਦੇ ਜੌਹਰ ਵਿਖਾ ਰਿਹਾ ਏ। ਇਹ 15 ਸਾਲਾਂ ਦਾ ਮੁੰਡਾ ਆਸਟ੍ਰੇਲੀਆ ਵਾਲੇ 10ਾਂ ਚੋਂ ਇੱਕ ਨੰਬਰ ਦਿੰਦੇ ਆ ਤੇ ਇਹਨੂੰ ਇੰਗਲੈਂਡ ਵਾਲੇ 100 ਵਿੱਚੋਂ ਇੱਕ ਨੰਬਰ ਦਿੰਦੇ, ਕਹਿੰਦੇ ਇਹਦੇ ਵਰਗਾ ਕੋਈ ਨਹੀਂ, ਇਹ ਦੁਨੀਆ ਦਾ ਇੱਕੋ ਇੱਕ ਹੋਇਆ ਏ, ਇਹ ਜਰਨੈਲ ਆ। ਜਰਨੈਲ ਸ਼ਬਦ ਬੜਾ ਮਹਾਨ ਆ। ਜਰਨੈਲ ਉਹ ਹੁੰਦਾ ਜਿਹਨੂੰ ਬਗਾਨਾ ਵੀ ਜਰਨੈਲ ਮੰਨੇ। ਵੋਟਾਂ ਦਾ ਸੀਜ਼ਨ ਆ, ਇੱਥੇ ਕੋਈ ਮਾਲਵੇ ਦਾ ਜਰਨੈਲ ਆ, ਕੋਈ ਦੁਆਬੇ ਦਾ ਜਰਨੈਲ ਆ, ਕੋਈ ਮਾਝੇ ਦਾ ਜਰਨੈਲ ਆ, ਆਪੇ ਹੀ ਘਰੇ ਹੀ ਬਣੇ ਆ। ਤੁਸੀਂ ਜਰਨੈਲ ਥੋੜ੍ਹਾ, ਤੁਸੀਂ ਤੇ ਮੈਲ ਇਕੱਠੀ ਹੋਏ ਹੋ ਸਾਰੇ। ਜਰਨੈਲ ਆਪੇ ਥੋੜ੍ਹਾ, ਦੁਸ਼ਮਣ ਵੀ ਆਖੇ ਵੀ ਤੂੰ ਜਰਨੈਲ ਆ, ਉਹਨੂੰ ਜਰਨੈਲ ਕਿਹਾ ਜਾਂਦਾ। ਮਾਂ ਤੇ ਕਹੀ ਜਾਂਦੀ ਹੁੰਦੀ, ਮੇਰਾ ਪੁੱਤ ਛਿੰਦਾ, ਮੇਰਾ ਪੁੱਤ ਸ਼ੇਰ, ਮੇਰਾ ਪੁੱਤ ਬੱਬਰ ਸ਼ੇਰ, ਡਰਦਾ ਭਾਵੇਂ ਕੁੱਤੇ ਤੋਂ ਵੀ ਹੋਵੇ, ਉਹਨੇ ਤੇ ਕਹੀ ਜਾਣਾ। ਪਰ ਸੱਤ ਬਗਾਨਾ ਵੀ ਆ ਕੇ ਕਹਵੇ, ਭੈਣਾ ਤੇਰੇ ਪੁੱਤ ਵਰਗਾ ਕੋਈ ਨਹੀਂ। ਜਦੋਂ ਦੁਸ਼ਮਣ ਤੁਹਾਡੀ ਸਿਫਤ ਕਰੇ ਨਾ, ਜਦੋਂ ਦੁਸ਼ਮਣ ਤੁਹਾਡੀ ਸਲਾਹੁਤ ਕਰੇ, ਸਮਝੋ ਵੀ ਤੁਸੀਂ ਵਾਕਈ ਕੋਈ ਕੰਮ ਕੀਤਾ ਵਾ। ਆਪੇ ਹੀ ਆਪਣੇ ਮੂੰਹੋਂ ਮੀਆਂ ਮੁੱਠੀ ਬਣੇ ਫਿਰੋ, ਆਪੇ ਹੀ ਆਪਣੇ ਟੱਬਰ ਨੂੰ ਕਹੀ ਜਾਓ ਵੀ ਮੇਰੀ ਸਿਫਤ ਕਰ, ਉਹ ਜਰਨੈਲੀ ਨਹੀਂ। ਜਿਹਦਾ ਜ਼ਿਕਰ ਮੈਂ ਕਰ ਰਿਹਾ ਹਾਂ, ਉਹ 16 ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਾਹਮਣੇ ਗੱਜ ਚੌੜੀ ਛਾਤੀ ਲੈ ਕੇ ਖਲੋਤਾ, ਜਿਹਨੂੰ ਆਸਟ੍ਰੇਲੀਆ ਵਾਲੇ ਕਹਿੰਦੇ ਵੀ ਦੁਨੀਆ ਦੇ 10 ਮਹਾਨ ਜਰਨੈਲਾਂ ਚੋਂ ਇੱਕ ਨੰਬਰ, ਇੰਗਲੈਂਡ ਵਾਲੇ ਕਹਿੰਦੇ ਦੁਨੀਆ ਦੇ 100 ਮਹਾਨ ਜਰਨੈਲਾਂ ਚੋਂ ਇੱਕ ਨੰਬਰ। ਉਹ ਕੋਈ ਹੋਰ ਨਹੀਂ, ਉਹ ਸਿੱਖ ਫੌਜਾਂ ਦਾ ਚੀਫ ਇਨ ਕਮਾਂਡਰ ਆ, ਉਹਦਾ ਨਾਮ ਆ ਸਰਦਾਰ ਹਰੀ ਸਿੰਘ ਨਲੂਆ। ਦੁਸ਼ਮਣ ਸਿਫਤ ਕਰ ਰਿਹਾ ਹਰੀ ਸਿੰਘ ਨਲੂਏ ਦੀ। ਹਰੀ ਸਿੰਘ ਨਲੂਆ, ਉਹਦੇ ਵਰਗਾ ਕੋਈ ਨਹੀਂ। ਉਹਦੇ ਦੋ ਤਿੰਨ ਮੈਂ ਗੁਣ ਦੱਸਣ ਲੱਗਾ ਤੁਹਾਡੇ ਚਰਨਾਂ 'ਚ, ਪਤਾ ਲੱਗ ਜੂ ਵੀ ਵਾਕਈ ਉਹ ਹਰੀ ਸਿੰਘ ਨਲੂਆ ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਆ। ਇੱਕ ਚੀਜ਼ ਸਮਝ ਲਿਓ ਪਹਿਲਾਂ, ਨਾਂ ਉਹਦਾ ਹਰੀ ਸਿੰਘ ਆ। ਅਸੀਂ ਉਹਨੂੰ ਕਹਿੰਦੇ ਆਂ ਹਰੀ ਸਿੰਘ ਨਲੂਆ। ਨਲੂਆ ਨਾ ਤੇ ਉਹਦੀ ਅੱਲ ਆ ਤੇ ਨਾ ਉਹਦੀ ਗੋਤ ਆ। ਫਿਰ ਨਲੂਆ ਕੀ ਆ? ਉਹਦੇ ਨਾਂ ਨਲੂਆ ਲੱਗਾ ਕਦੋਂ? ਉਹਨੂੰ ਨਲੂਆ ਆਖਿਆ ਕਿਹਨੇ? ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਪੈਸ਼ਲ ਬਾਡੀਗਾਰਡ 'ਚ ਭਰਤੀ ਹੋਇਆ ਸੀ ਪਹਿਲੇ ਦਿਨ ਹੀ। ਇਹ ਉਹਦੀ ਸਭ ਤੋਂ ਵੱਡੀ ਗੁਣ ਸੀ ਕਿ 16 ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਪੈਸ਼ਲ ਬਾਡੀਗਾਰਡ ਵਿੱਚ ਆਵੇ। ਤੇ ਥੋੜ੍ਹੇ ਦਿਨਾਂ ਬਾਅਦ ਸ਼ੇਰੇ ਪੰਜਾਬ ਸ਼ਿਕਾਰ ਕਰਨ ਵਾਸਤੇ ਨਿਕਲਿਆ। ਮਗਰ ਮਗਰ ਜਰਨੈਲ ਜਾਂਦੇ ਸੀ ਤੇ ਵੱਡਾ ਬਾਡੀਗਾਰਡ ਅੱਗੇ ਜਾਂਦਾ ਸੀ। ਇੰਨੇ ਚਿਰ ਨੂੰ ਜੰਗਲ ਵਿੱਚੋਂ ਇੱਕ ਸ਼ੇਰ ਨਿਕਲਿਆ। ਸ਼ੇਰੇ ਪੰਜਾਬ ਨੇ ਦੂਰੋਂ ਆਵਾਜ਼ ਦੇ ਕੇ ਆਖਿਆ, "ਹਰੀ ਸਿਆਂ, ਬਚ!" ਜਿੰਨੇ ਚਿਰ ਨੂੰ ਸ਼ੇਰੇ ਪੰਜਾਬ ਘੋੜਾ ਭਜਾ ਕੇ ਨੇੜੇ ਗਿਆ, ਇਤਿਹਾਸ ਦੇ ਪੰਨੇ ਨੇ, ਹਰੀ ਸਿੰਘ ਨਲੂਆ ਉਸ ਸ਼ੇਰ ਨੂੰ ਜਬਾੜਿਆਂ ਤੋਂ ਪਾੜ ਕੇ ਉਹਦੇ ਸਿਰ ਦੇ ਉੱਤੇ ਆਪਣਾ ਪੈਰ ਰੱਖ ਕੇ ਖਲੋਤਾ ਸੀ। ਸ਼ੇਰੇ ਪੰਜਾਬ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਆਖਿਆ, "ਹਰੀ ਸਿਆਂ, ਆਹ ਤੇ ਰਾਜੇ ਨਲ ਵਾਲੀ ਕੀਤੀ ਓ। ਰਾਜਾ ਨਲ ਉਹ ਬੰਦਾ ਹੋਇਆ ਵਾ ਜਿਹਨੇ ਹੱਥਾਂ ਨਾਲ ਸ਼ੇਰ ਮਾਰੇ ਸੀ, ਤੇ ਜਿੱਦਣ ਹਰੀ ਸਿੰਘ ਨੇ ਸ਼ੇਰ ਮਾਰਿਆ, ਉਹਨੂੰ ਕਹਿੰਦੇ ਤੂੰ ਤੇ ਰਾਜੇ ਨਲ ਵਾਲੀ ਕੀਤੀ ਆ।" ਏਦਾਂ ਹੀ ਹੁੰਦਾ ਨਾ, ਜਦੋਂ ਪਿੰਡ 'ਚੋਂ ਕੋਈ ਨਵਾਂ ਨਵਾਂ ਬੰਦਾ ਉੱਠੇ ਕਿਸੇ ਫੀਲਡ ਦੇ ਵਿੱਚ, ਤੇ ਲੋਕੀ ਉਹਨੂੰ ਕਹਿੰਦੇ ਤੇ, "ਲੈ, ਤੂੰ ਫਲਾਣਾ ਸੋਂ ਬਣਿਆ ਫਿਰਦਾ।" ਜਿਨ੍ਹਾਂ ਦਿਨਾਂ 'ਚ ਦਾਰਾ ਸਿੰਘ ਦੀ ਤੂਤੀ ਬੋਲਦੀ ਹੁੰਦੀ ਸੀ ਭਲਵਾਨੀ 'ਚ, ਜਦੋਂ ਕੋਈ ਨਵਾਂ ਨਵਾਂ ਮੁੰਡਾ ਉੱਠ ਕੇ ਭਲਵਾਨੀ ਕਰਦਾ ਸੀ ਤੇ ਬਜ਼ੁਰਗ ਕਹਿੰਦੇ, "ਲੈ, ਤੂੰ ਵੱਡਾ ਦਾਰਾ ਸੋਂ ਬਣਿਆ ਫਿਰਦਾ।" ਤਗੜੇ ਬੰਦੇ ਨਾਲ ਤਸ਼ਬੀਹ ਕਰੀਦੀ ਹੈ ਨਾ ਫਲਾਣੇ ਦੀ। ਕੋਈ ਨਵਾਂ ਨਵਾਂ ਲੀਡਰੀ ਚ ਆਵੇ, ਚਿੱਟੇ ਕੱਪੜੇ ਪਾਏ ਹੋਣ, ਪੱਗ ਬੰਨ੍ਹੀ ਹੋਵੇ, ਤੇ ਫਿਰ ਆਪਾਂ ਕਿਸੇ ਨਾ ਕਿਸੇ ਲੀਡਰ ਨਾਲ ਮਿਲਾ ਦਿੰਦੇ, "ਤੂੰ ਵੱਡਾ ਫਲਾਣਾ ਸੋਂ ਬਣਿਆ ਫਿਰਦਾ।" ਜਦਣ ਹਰੀ ਸੋਂ ਨੇ ਸ਼ੇਰ ਮਾਰਿਆ ਤੇ ਸ਼ੇਰੇ ਪੰਜਾਬ ਕਹਿੰਦਾ, "ਹਰੀ ਸਿਆਂ, ਆਹ ਤੇ ਰਾਜੇ ਨਲ ਵਾਲੀ ਕਰਕੇ ਵਿਖਾਈ।" ਉਹ ਨਲ ਸ਼ਬਦ ਉਹਦੇ ਨਾਲ ਪੱਕੇ ਤੌਰ ਤੇ ਜਿੱਥੇ ਜੁੜਿਆ, ਜਿੱਥੇ ਉਹਨੂੰ ਹਰੀ ਸਿੰਘ ਨਲਵਾ, ਤੇ ਬਦਲਦਿਆਂ ਬਦਲਦਿਆਂ ਲੋਕਾਂ ਨੇ ਉਹਨੂੰ ਹਰੀ ਸਿੰਘ ਨਲੂਆ ਕਹਿਣਾ ਸ਼ੁਰੂ ਕਰ ਦਿੱਤਾ। ਤੁਸੀਂ